ਬਾਈ, ਇੱਕ ਮਿੰਟ ਬੋਲਿਓ ਨਾ ਯਾਰ। ਵੀਰੇ, ਕੀ ਗੱਲ ਹੋਈ?
ਬਾਈ, ਇਹਨੇ ਫੈਕਟਰੀ ਨੂੰ ਵੀ ਕੁੱਟਿਆ।
ਕਾਰਨ?
ਕਾਰਨ ਕੋਈ ਦੀ ਗੱਡੀ ਫੈਕਟਰੀ ਲਾਈ ਹੈ, ਕਹਿੰਦਾ ਮੈਂ ਗਾਲ ਕੱਢੀ, ਐ ਕੱਢੀ, ਕੁਛ ਨਹੀਂ ਹੋਰ ਕਿਹਾ। ਅੱਛਾ। ਰਾਤ ਨੂੰ ਕੁੱਟਣ ਲੱਗ ਗਏ, ਬਸ ਆ ਕੇ ਇੱਕ ਹੋਰ ਸੀ ਮੁੰਡਾ ਪੱਗ ਵਾਲਾ।
ਅੱਛਾ।
ਦੋ ਹੀ ਸੀ। ਰਾੜਾਂ ਨਾ ਆਵੇ ਲਵੇ ਤੇ ਰਾੜਾਂ ਨਾਲ ਸ਼ਰੀ ਫਿਰ ਕੁੱਟਿਆ।
ਅੱਛਾ। ਤੇਰੀ ਕੋਈ ਗਲਤੀ ਵੀਰੇ?
ਆਪਣੀ ਗਲਤੀ ਕੋਈ ਨਹੀਂ।
ਠੀਕ ਆ। ਤੇ ਕਿਹੜੇ ਪਿੰਡੋਂ ਵੀਰੇ?
ਆਪਾਂ ਚੀਮਾ ਮੰਡੀ ਤੋਂ ਜੀ।
ਚੀਮਾ ਮੰਡੀ ਤੋਂ, ਠੀਕ ਆ। ਓਕੇ ਵੀਰੇ। ਆਹ ਦੇਖ ਲਓ ਵੀਰੇ, ਸਾਰੇ ਡਰਾਈਵਰ ਭਾਈ ਆਪਣੇ ਖੜੇ ਆ, ਬਾਈ ਬੈਠਾ। ਇਹ ਫੈਕਟਰੀ ਵਾਲਿਆਂ ਨੇ ਨਜਾਇਜ਼ ਕੀਤਾ ਸਾਰਾ, ਸਿਕਿਉਰਿਟੀ ਗਾਰਡ ਨੇ। ਠੀਕ ਆ ਵੀਰੇ, ਪਤਾ ਨਹੀਂ ਬਾਈ ਦੀ ਗਲਤੀ ਕਹਿ ਰਿਹਾ, ਮੇਰੀ ਹੈ ਨਹੀਂ। ਜੇ ਕੋਈ ਹੋਊਗੀ ਉਹ ਬਾਅਦ ਦੀ ਗੱਲ ਆ ਵੀਰੇ, ਆਪਾਂ ਦੇਖ ਲਾਂਗੇ, ਬਾਈ ਨਾਲ ਵੀ ਨਿਬੜ ਲਾਂਗੇ। ਠੀਕ ਆ ਵੀਰੇ।
ਬਾਈ ਜੀ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਫੈਕਟਰੀ ਨੂੰ ਜਿੰਦਾ ਲੱਗਣਾ ਚਾਹੀਦਾ ਹੈ।
ਤੇ ਆ ਬਾਈ, ਆ ਸਾਰੇ ਆਪਣੇ ਡਰਾਈਵਰ ਭਾਈ ਖੜੇ ਬਾਈ। ਠੀਕ ਆ ਵੀਰੇ। ਜਿਹੜੇ ਬਾਈ ਨੇ ਮਾਰਿਆ, ਜਿਹੜੇ ਬਾਈ ਨੇ ਮਾਰਿਆ, ਆ ਖੜਾ ਬਾਈ ਉਹ ਵੀਰੇ, ਇਹ ਸਿਕਿਉਰਿਟੀ ਗਾਰਡ ਤੇ ਵੀਰੇ ਹੈ, ਆਪਣਾ ਭਰਾ ਹੀ ਆ, ਕੋਈ ਗੱਲ ਨਹੀਂ, ਗਲਤੀ ਬੰਦੇ ਤੋਂ ਹੋ ਜਾਂਦੀ ਆ, ਡਰਾਈਵਰ ਬੰਦੇ ਤੋਂ ਵੀ ਹੋ ਜਾਂਦੀ ਆ ਵੀਰੇ, ਸਾਰਿਆਂ ਤੋਂ ਹੋ ਜਾਂਦੀ ਆ।
ਮੈਂ ਮਜਬੂਰੀ
ਕੋਈ ਗੱਲ ਨਹੀਂ ਵੀਰੇ।
ਬਾਈ, ਇੱਕ ਦਿਨ ਪਹਿਲਾਂ ਵੀ ਇਹ ਸਿਕਿਉਰਿਟੀ ਗਾਰਡ ਪੁੱਠਾ ਬੋਲਿਆ ਸੀ, ਜਦੋਂ ਰਾਤ ਨੂੰ ਉੱਥੇ ਲੜਾਈ ਹੋਈ।
ਚਲੋ ਕੋਈ ਨਹੀਂ ਵੀਰੇ, ਕੁਛ ਵੀ ਹੋ ਗਿਆ, ਅੱਜ ਆਪਣੇ ਡਰਾਈਵਰ ਭਾਈ ਦੀ ਕੁੱਟਮਾਰ ਹੋਈ ਆ, ਕੋਈ ਗੱਲ ਨਹੀਂ।
ਬਾਈ, ਇੱਟਾਂ ਮਾਰੀ ਤਾਂ ਯਾਰ ਤੂੰ ਕਤਲ ਕਰਨਾ।
ਇਹ ਆਪਣੇ ਸਾਰੇ ਡਰਾਈਵਰ ਭਾਈ ਖੜੇ ਵੀਰੇ।